ਭਗਵੰਤ ਮਾਨ ਦੀ ਹੈ ਛਣਕਾਟੇ ਦੀ ਸੀਡੀ। ਮੈਂ ਕਹਿੰਦਾ ਰਸ਼ ਪੂਰੇ, ਨਾਲੇ ਹੱਸੀ ਜਾਣਾ ਲੋਕਾਂ ਨੇ, ਨਾਲੇ ਇੱਥੇ ਸੁਣੀ ਜਾਣਾ। ਇੱਕ ਘੰਟਾ ਇੱਥੇ ਹੀ ਖੜ ਕੇ ਚੱਲ ਜਾਣਾ ਸਭ ਨੇ। ਔਰ ਉਸ ਟਾਈਮ ਪਹਿਲਾਂ ਕੈਸਟ, ਫਿਰ ਵੀਡੀਓ ਸੀਡੀ ਆਣੀ। ਪਹਿਲਾਂ ਲੋਕਾਂ ਨੇ ਕੈਸਟ ਸੁਣ ਲੈਣੀ, ਫਿਰ ਲੋਕਾਂ ਨੇ ਕਹਿਣਾ ਯਾਰ ਇਹਦੀ ਵੀਡੀਓ ਆਣੀ ਹੈ। ਜਿੰਨੀ ਕੈਸਟ ਵਿਕੀ ਉਨੀ ਵੀਡੀਓ ਵਿਕਣੀ, ਫਿਰ ਡਬਲ ਡਬਲ ਕਮਾਈ ਸਿਸਟਮ ਸਾਰੀ।
ਚਮਕੀਲੇ ਦੇ ਜਦੋਂ ਆਉਂਦੀਆਂ ਰਹੀਆਂ ਕੈਸਟਾਂ, ਜਦੋਂ ਉਹ ਦੌਰ ਸੀਗਾ, ਜਦੋਂ ਚਮਕੀਲਾ ਉਦੋਂ ਕਿੰਨਾ ਕੁ ਵਿਕਦਾ ਰਿਹਾ ਜੀ?
ਚਮਕੀਲਾ ਦਾ ਭਾਜੀ ਇਸ ਤਰ੍ਹਾਂ ਸੀ ਵੀ ਇਹਦੇ ਹਰਦਮ ਸਟਾਕ ਰੱਖਣਾ ਹੀ ਪੈਂਦਾ ਸੀ। ਜੇ ਜਿਹੜਾ ਬੰਦਾ ਪੁਰਾਣਾ ਸੁਣਨ ਵਾਲਾ, ਜੇ 10 ਕੈਸਟਾਂ ਵਿਕੀਆਂ ਉਹਦੇ ਵਿੱਚ ਚਾਰ ਤਾਂ ਚਮਕੀਲੇ ਦੀਆਂ ਆਉਣੀਆਂ ਆਉਣੀਆਂ। ਠੀਕ ਹੈ ਨੀ?
ਮਰਨ ਤੋਂ ਪਹਿਲਾਂ?
ਹਾਂ, ਮਰਨ ਤੋਂ ਪਹਿਲਾਂ ਵੀ, ਬਾਅਦ ਚ ਵੀ, ਬਾਅਦ ਚ ਜ਼ਿਆਦਾ ਬਹੁਤ ਵਿਕਿਆ।
ਲੈ ਕੇ ਆ ਗਿਆ ਮੇਰੇ ਕੋਲ ਕੈਸਟ, ਕਹਿੰਦਾ ਮੇਰੀ ਪਲੇ ਕਰੋ। ਮਹਾਂ ਬੁੱਗੇ ਉਰੇ 5000 ਰੁਪਇਆ ਲੱਗਦਾ ਪਲੇ ਕਰਨੇ ਦਾ ਮਹੀਨੇ ਦਾ। ਕਿਉਂ ਸਾਲੀ? ਕਹਿੰਦਾ ਨਹੀਂ, ਮੇਰੇ ਕੋਲ ਤਾਂ 50 ਰੁਪਏ ਨਹੀਂ ਹੈ।
ਐਮੀ ਵਿਰਕ।
ਐਮੀ ਵਿਰਕ। ਮੈਂ ਕਿਹਾ ਬੱਚੇ ਵੀ ਉਹ ਗਰਿੱਲਾਂ ਉੱਤੇ ਬੈਠੋ, ਮੈਂ ਥੋੜਾ ਗਾਣਾ ਲਾਂਦਾ। ਉਹ ਗਾਣਾ ਲਾਇਆ, ਕੁੜੀਆਂ ਹੱਥ ਨਾਲ, ਚਾਰ ਮੁੰਡੇ ਆ ਗਏ, ਕਹਿੰਦੇ ਆ ਸੀਡੀ ਦਿਓ ਜੀ।
ਐਮੀ ਵਿਰਕ ਦੀ?
ਐਮੀ ਵਿਰਕ ਦੀ।
ਇਹ ਪਹਿਲੀ ਸੀਡੀ ਦੀ ਗੱਲ ਹੈ?
ਪਹਿਲੀ ਸੀਡੀ 'ਚ, ਪਹਿਲੀ ਸਟਾਰਟਿੰਗ ਜਦੋਂ ਕਾਲਜ ਪੜ੍ਹਦਾ ਸੀਗਾ।
ਸਤਿ ਸ਼੍ਰੀ ਅਕਾਲ ਜੀ। ਅੱਜ ਤੁਹਾਨੂੰ ਸੈਕਟਰ 17 ਦੇ ਮਿਊਜ਼ਿਕ ਕਾਰਨਰ ਤੇ ਲੈ ਕੇ ਆਏ ਹਾਂ। ਜਿਹੜੇ ਇਸ ਕਾਰਨਰ ਤੇ ਆਏ ਹੋਣਗੇ ਜਾਂ ਇੱਥੋਂ ਨਿਕਲੇ ਹੋਣਗੇ, ਉਹਨਾਂ ਨੂੰ ਇਸ ਕਾਰਨਰ ਦੇ ਬਾਰੇ ਜ਼ਰੂਰ ਪਤਾ ਹੋਊਗਾ ਕਿਸ ਤਰ੍ਹਾਂ ਦਾ ਮਿਊਜ਼ਿਕ ਇੱਥੇ ਚੱਲਦਾ ਔਰ ਕਿੰਨੀ ਦੇਰ ਤੋਂ ਇਹ ਜਿਹੜਾ ਮਿਊਜ਼ਿਕ ਇੱਥੇ ਚੱਲ ਰਿਹਾ, ਕਿਸ ਤਰ੍ਹਾਂ ਦੀਆਂ ਕੈਸਟਾਂ ਇੱਥੋਂ ਵਿਕਦੀਆਂ ਰਹੀਆਂ ਨੇ। ਇੱਕ ਤਿੰਨ ਦੌਰ ਇਸ ਦੁਕਾਨ ਨੇ ਦੇਖੇ ਨੇ। ਇਸ ਦੁਕਾਨ ਦੇ ਜਿਹੜੇ ਮੁਖੀ ਨੇ, ਜਿਹੜੇ ਇਸ ਦੁਕਾਨ ਨੂੰ ਚਲਾ ਰਹੇ ਨੇ ਤਿੰਨ ਪੀੜ੍ਹੀਆਂ ਤੋਂ, ਉਹਨਾਂ ਦੇ ਨਾਲ ਵੀ ਅੱਜ ਅਸੀਂ ਤੁਹਾਡੀ ਮੁਲਾਕਾਤ ਕਰਵਾਵਾਂਗੇ। ਪਹਿਲਾਂ ਤੁਹਾਨੂੰ ਦਿਖਾ ਦਿੰਦੇ ਹਾਂ ਤੇ ਬਿਲਕੁਲ 17 ਸੈਕਟਰ ਦੀ ਜਿਹੜੀ ਮੇਨ ਮਾਰਕੀਟ ਹੈ, ਪਲਾਜ਼ਾ, ਤਾਂ ਉੱਥੇ ਇਹ ਸ਼ਾਪ ਹੈ ਤੇ ਇਹ ਸ਼ਾਪ ਨੇ ਕਈ ਦੌਰ ਮਿਊਜ਼ਿਕ ਦੇ ਦੇਖੇ ਨੇ। ਤਿੰਨ ਪੀੜ੍ਹੀਆਂ ਤੋਂ ਇਹ ਜਿਹੜੀ ਦੁਕਾਨ ਹੈ ਚੱਲ ਰਹੀ ਹੈ ਤੇ ਕਈ ਦੌਰ ਤੁਸੀਂ ਕਹਿ ਸਕਦੇ ਹੋ ਕਿ ਕੈਸਟ ਦਾ ਦੌਰ ਸੀਗਾ। ਕੈਸਟ ਦੇ ਦੌਰ ਤੋਂ ਬਾਅਦ DVD ਦਾ ਦੌਰ ਸਾਰਿਆਂ ਨੇ ਦੇਖਿਆ। DVD player ਆਏ, ਮਿਊਜ਼ਿਕ ਪਲੇਅਰ ਦੀ ਜਿਹੜੀ ਫਾਰਮ ਆ ਉਹ ਬਦਲਦੀ ਰਹੀ, ਮਿਊਜ਼ਿਕ ਦੀ ਫਾਰਮ ਵੀ ਬਦਲੀ time to time. Rap Punjabi music ਦੇ ਵਿੱਚ ਆ ਗਿਆ, ਬਹੁਤ ਸਾਰੇ ਇੰਸਟਰੂਮੈਂਟ ਆ ਜਿਹੜੇ ਉਹ ਇੰਟਰੋਡਿਊਸ ਹੋਏ, ਆਟੋ ਟਿਊਨ ਦਾ ਦੌਰ ਆ ਗਿਆ। ਪਰ ਇਸ ਦੇ ਨਾਲ ਹੀ ਇੱਕ ਦੌਰ ਇਹ ਵੀ ਸੀਗਾ ਜਦੋਂ ਸਿਰਫ ਢੋਲਕੀ ਔਰ ਜਿਹੜਾ ਹਾਰਮੋਨੀਅਮ ਤੇ ਹੀ ਜਿਹੜਾ ਮਿਊਜ਼ਿਕ ਰਿਕਾਰਡ ਕੀਤਾ ਜਾਂਦਾ ਸੀ ਤੇ ਉਹ ਮਿਊਜ਼ਿਕ ਜਿਹੜਾ ਉਹਨੂੰ ਵੀ ਲੋਕ ਜਿਹੜੇ ਸੁਣਨ ਦੇ ਲਈ ਬੇਤਾਬ ਹੁੰਦੇ ਸਨ। ਉਹਦਾ ਵੀ ਜਿਹੜਾ ਲੋਕ ਲੰਬੇ ਸਮੇਂ ਲਈ ਇੰਤਜ਼ਾਰ ਕਰਦੇ ਹੁੰਦੇ ਸਨ ਕਿ ਕਦੋਂ ਕੋਈ ਗਾਣਾ ਜਿਹੜਾ ਉਹ ਆਏਗਾ। ਤਾਂ ਇਸ ਦੁਕਾਨ ਤੇ ਵੀ ਗਾਣਿਆਂ ਦਾ ਇੰਤਜ਼ਾਰ ਹੁੰਦਾ ਰਿਹਾ, ਕਿਉਂਕਿ ਜਦੋਂ ਨਵੇਂ ਗਾਣੇ ਆਉਂਦੇ ਰਹੇ ਆ, ਬਹੁਤੇ ਗਾਣੇ ਇੱਥੇ ਵੀ ਪਹਿਲਾਂ ਵੱਜਦੇ ਸੀ, ਫਿਰ ਮਾਰਕੀਟ 'ਚ ਆਉਂਦੇ ਲੋਕ ਜਾਂ ਇੱਥੇ ਕੰਮ ਕਰਦੇ ਲੋਕ ਉਹਨਾਂ ਨੂੰ ਸੁਣਦੇ ਸੀ ਤੇ ਫਿਰ ਕੈਸਟ ਦੀ ਜਿਹੜੀ ਸੇਲ ਆ ਉਹ ਸ਼ੁਰੂ ਹੁੰਦੀ ਸੀ। ਇਸ ਦੁਕਾਨ ਦੇ ਬਾਰੇ ਜਾਣਾਂਗੇ ਆਪਾਂ, ਸਾਰਿਆਂ ਦੇ ਨਾਲ ਗੱਲਬਾਤ ਕਰਦੇ ਹਾਂ। ਤਿੰਨ ਪੀੜ੍ਹੀਆਂ, ਜਿਸ ਤਰ੍ਹਾਂ ਮੈਂ ਦੱਸਿਆ, ਬਾਈ ਹਰੀ ਬੈਠੇ ਨੇ, ਇਹਨਾਂ ਦੇ ਫਾਦਰ ਸਾਹਿਬ ਬੈਠੇ ਨੇ ਤੇ ਇਹਨਾਂ ਦੇ ਫਾਦਰ ਸਾਹਿਬ ਵੀ ਇਸ ਦੁਕਾਨ ਦੇ ਨਾਲ ਉਹਨਾਂ ਦਾ ਨਾਤਾ ਰਿਹਾ, ਉਹਨਾਂ ਨੇ ਵੀ ਇਸ ਦੁਕਾਨ ਨੂੰ ਹੈ ਜਿਹੜਾ ਚਲਾਇਆ। ਸਰ, ਸਭ ਤੋਂ ਪਹਿਲਾਂ ਤਾਂ ਆਪਣਾ ਨਾਮ ਜ਼ਰੂਰ ਦੱਸਿਓ ਜੀ।
ਵਿਨੋਦ ਕੁਮਾਰ ਸ਼ਰਮਾ ਜੀ।
ਜੀ ਵੀਰੇ, ਤੁਹਾਡਾ ਵੀ ਨਾਮ ਜ਼ਰੂਰ ਦੱਸਿਓ।
ਮੇਰਾ ਰਿਸ਼ੀ ਹੈ ਭਾਜੀ।
ਤਾਂ ਰਿਸ਼ੀ ਸ਼ਰਮਾ, ਵਿਨੋਦ ਸ਼ਰਮਾ ਔਰ ਤਿੰਨ ਫੈਮਿਲੀ। ਤੁਹਾਡੇ ਫਾਦਰ ਸਾਹਿਬ ਦਾ ਨਾਮ ਵੀ ਜ਼ਰੂਰ ਦੱਸਿਓ ਜੀ।
ਰਾਮਕਰਨ ਸ਼ਰਮਾ ਜੀ।
ਸਾਡੇ ਵੱਡੇ ਭਾਈ ਸਾਹਿਬ।
ਜੀ, ਸਤਿ ਸ਼੍ਰੀ ਅਕਾਲ ਜੀ। ਤਾਂ ਇਹ ਜਿਹੜਾ ਇਹ ਸਾਰਾ ਪਰਿਵਾਰ ਹੈ, ਤਿੰਨ ਪੀੜ੍ਹੀਆਂ ਤੋਂ ਲਗਾਤਾਰ ਇਸ ਦੁਕਾਨ ਨੂੰ ਚਲਾ ਰਿਹਾ ਔਰ ਇਹ ਤੁਸੀਂ ਦੇਖੋਗੇ ਪੁਰਾਣੀਆਂ ਕੈਸਟਾਂ, ਤਾਂ ਇਹ ਕੈਸਟਾਂ ਹਜੇ ਵੀ ਇੱਥੇ ਮੌਜੂਦ ਨੇ, ਪੁਰਾਣੀਆਂ ਕੈਸਟਾਂ। ਔਰ ਇਹਨਾਂ ਸਾਰੀਆਂ ਕੈਸਟਾਂ ਦੇ ਬਾਰੇ, ਮਿਊਜ਼ਿਕ ਦੇ ਪੂਰੇ ਦੌਰ ਦੇ ਬਾਰੇ, ਗਾਇਕਾਂ ਦੇ ਬਾਰੇ, ਖਾਸ ਤੌਰ ਤੇ ਅੱਜ ਕੱਲ੍ਹ ਚਮਕੀਲਾ ਫਿਲਮ ਰਿਲੀਜ਼ ਹੋਈ ਹੈ, ਚਮਕੀਲਾ ਇੱਕ ਵਾਰ ਫਿਰ ਤੋਂ ਪੰਜਾਬ ਦੇ ਵਿੱਚ ਚਰਚਾ ਦੇ ਵਿੱਚ ਨੇ, ਉਹਨਾਂ ਦੇ ਬਾਰੇ ਵੀ ਗੱਲਬਾਤ ਆਪਾਂ ਕਰਾਂਗੇ, ਕਿਸ ਤਰੀਕੇ ਦੇ ਨਾਲ ਕੈਸਟਾਂ ਵਿਕਦੀਆਂ ਰਹੀਆਂ, ਕਿਉਂਕਿ ਗੱਲ ਇਹ ਚੱਲਦੀ ਹੈ ਕਿ ਜੀ ਚਮਕੀਲੇ ਦੇ ਗਾਣਿਆਂ ਦੀ ਬਲੈਕ ਹੋਣ ਲੱਗ ਗਈ ਸੀ, ਕੈਸਟਾਂ ਬਲੈਕ ਦੇ ਵਿੱਚ ਵਿਕਣ ਲੱਗ ਗਈਆਂ ਸੀਗੀਆਂ, ਕਿਉਂਕਿ ਡਿਮਾਂਡ ਬਹੁਤ ਜ਼ਿਆਦਾ ਸੀ ਮਾਰਕੀਟ ਦੇ ਵਿੱਚ। ਤਾਂ ਉਹ ਸਾਰੀਆਂ ਗੱਲਾਂ ਬਾਤਾਂ ਕਰਾਂਗੇ। ਸਰ, ਸਭ ਤੋਂ ਪਹਿਲਾਂ ਤਾਂ ਜਿਹੜਾ ਤੁਸੀਂ ਇਸ ਦੁਕਾਨ ਤੇ ਵਕਤ ਬਿਤਾਇਆ ਮਿਊਜ਼ਿਕ ਦੇ ਨਾਲ, ਸੀਡੀਆਂ ਦਾ ਦੌਰ, ਜਿਸ ਤਰ੍ਹਾਂ ਦੌਰ ਬਦਲ ਗਏ ਅੱਜ ਤੱਕ ਆਉਂਦੇ ਆਉਂਦੇ 30-40 ਸਾਲਾਂ ਦੇ ਵਿੱਚ, ਤੁਹਾਡਾ ਸਫ਼ਰ ਕਿੱਦਾਂ ਦਾ ਰਿਹਾ ਜੀ?
ਸਫ਼ਰ ਇਸ ਤਰ੍ਹਾਂ ਹੀ, ਜੋ ਕੈਸਟਾਂ ਦਾ ਦੌਰ ਹੁੰਦਾ ਸੀ, ਲੋਕਾਂ ਨੂੰ ਇੰਨਾ ਕੈਸਟਾਂ ਦਾ ਚਾਅ ਹੁੰਦਾ ਸੀ, ਕੋਈ ਨਵੀਂ ਕੈਸਟ ਆਉਂਦੀ ਸੀ, ਲੋਕ ਸਵੇਰੇ ਹੀ ਦੁਕਾਨ ਦੇ ਬਾਹਰ ਖੜ੍ਹ ਜਾਂਦੇ ਸੀ ਲਾਈਨ ਲਾ ਕੇ, ਸਰ ਉਹ ਕੈਸਟ ਫਲਾਣੀ ਆ ਗਈ, ਨਵੀਂ ਕੈਸਟ ਆਉਣੀ ਸੀ ਆ ਗਈ। ਜਦ ਤੱਕ ਉਹਨਾਂ ਨੂੰ ਕੈਸਟ ਨਾ ਦੇ ਦਿਓ, ਜਦ ਤੱਕ ਪਿੱਛਾ ਨਹੀਂ ਛੱਡਦੇ ਸੀ। ਅਸੀਂ ਅੱਧਾ ਘੰਟਾ ਰੁਕ ਜਾਓ, ਬੈਠ ਜਾਓ, ਉੱਥੇ ਹੀ ਬੈਠ ਜਾਂਦੇ ਸੀ ਵੀ ਅਸੀਂ ਬੈਠੇ, ਜਦ ਆਏਗੀ ਲੈ ਕੇ ਹੀ ਜਾਵਾਂਗੇ ਜੀ, ਇਸ ਤਰ੍ਹਾਂ ਨਹੀਂ ਜਾਣਾ ਹੈ। ਮਤਲਬ ਬਹੁਤ ਵਧੀਆ ਦੌਰ ਹੁੰਦਾ ਸੀ ਕੈਸਟਾਂ ਦਾ ਦੌਰ ਸੀ ਜਿਹੜਾ, ਬਹੁਤ ਵਧੀਆ ਦੌਰ ਸੀ।
ਲੋਕਾਂ ਨੂੰ ਬਹੁਤ ਬੇਸਬਰੀ ਨਾਲ ਇੰਤਜ਼ਾਰ ਹੁੰਦਾ ਸੀ।
ਹਾਂਜੀ, ਐਂਟਰਟੇਨਮੈਂਟ ਦਾ ਸਾਧਨ ਇਹ ਹੋਈ ਸੀ ਸਰ ਉਸ ਟਾਈਮ ਲੋਕਾਂ ਨੂੰ। ਹਾਂਜੀ, ਜਾ ਕੇ ਸੁਣਨਾ ਲੋਕਾਂ ਨੇ ਆਰਾਮ ਨਾਲ ਬੈਠ ਕੇ, ਵੀ ਫ੍ਰੀ ਹੋ ਕੇ, ਮਤਲਬ ਇਹੀ ਸਾਧਨ ਹੁੰਦਾ ਸੀ ਐਂਟਰਟੇਨਮੈਂਟ ਦਾ, ਬਾਕੀ ਹੋਰ ਕੋਈ ਨਹੀਂ ਹੁੰਦਾ ਸੀ। ਤਾਂ ਕਰਕੇ ਲੋਕ ਕੈਸਟ ਦਾ ਬਹੁਤ ਇੰਤਜ਼ਾਰ ਕਰਦੇ।
ਡਿਜੀਟਲ ਮੀਡੀਆ ਵਾਲਾ ਦੌਰ ਸੀ, ਨਾ ਟੀਵੀ ਆਇਆ ਸੀ?
ਕੁਛ ਨਹੀਂ, ਟੀਵੀ ਬਾਅਦ ਚ ਆਏ ਆ ਜੀ, ਟੀਵੀ ਬਾਅਦ ਦੇ ਦੌਰ ਚ ਆਏ ਆ। ਟੀਵੀ 'ਚ ਫਿਰ ਐਂ ਹੁੰਦਾ ਜੀ, ਇੱਕ ਮਹੀਨੇ 'ਚ ਇੱਕ ਦੋ ਫਿਲਮਾਂ ਆਇਆ ਕਰਦੀ ਸੀ, ਉਹਦੇ 'ਚ ਸ਼ੌਕ ਹੁੰਦਾ ਸੀ ਗਾਣੇ ਦਾ। ਇਸ ਤਰ੍ਹਾਂ ਸੀ, ਰੇਡੀਓ ਤੇ ਇੱਕ ਦੋ ਗਾਣਾ ਵੀ ਪੰਜਾਬੀ ਆਇਆ ਕਰਦਾ ਸੀ, ਉਹਦੇ ਵਾਸਤੇ ਵੀ ਲੋਕ ਘੰਟਾ ਘੰਟਾ ਇੰਤਜ਼ਾਰ ਕਰਦੇ ਸੀ ਵੀ ਸ਼ਾਮ ਨੂੰ ਲੈ ਵੀ ਗਾਣਾ ਆਉਣਾ ਪੰਜਾਬੀ, ਉਹ ਸੁਣਨਾ ਹੈ।
ਜਦੋਂ ਕੋਈ ਨਵਾਂ ਗਾਣਾ ਆਉਂਦਾ ਸੀ, ਫਿਰ ਇੱਥੇ ਤੁਸੀਂ ਪਲੇ ਵੀ ਕਰਦੇ ਸੀ, ਤੁਹਾਡਾ ਇਹ ਉਦੋਂ ਤੋਂ ਹੀ ਚੱਲਿਆ ਆ ਰਿਹਾ, ਬਾਹਰ ਤੁਸੀਂ ਸੁਣਾ ਵੀ ਦਿੰਦੇ ਹੋ ਲੋਕਾਂ ਨੂੰ, ਹਨਾ ਇਹ? ਤੇ ਕਿੰਨਾ ਕੁ ਇੰਤਜ਼ਾਰ ਕਰਦੇ ਸੀਗੇ ਲੋਕ, ਕਿੰਨੇ ਕੁ ਸੁਣਨ ਵਾਲੇ ਹੁੰਦੇ ਸੀ ਬਾਹਰ?
ਸਰ, ਬਾਹਰ ਪੂਰਾ ਰਸ਼ ਹੋ ਜਾਏਗਾ ਜੀ। ਜਿੱਦਾਂ ਲੰਚ ਹੁੰਦਾ ਸੀ ਨਾ, ਸਾਰੇ ਆਫਿਸ 17 'ਚ ਹੁੰਦੇ ਸੀ, ਇੱਥੇ ਪੂਰਾ ਰਸ਼ ਉਹਨਾਂ ਲੋਕਾਂ ਨੂੰ ਲੰਘਣਾ ਮੁਸ਼ਕਲ ਹੋ ਜਾਂਦਾ ਸੀ ਵੀ ਇੰਨਾ ਰਸ਼ ਹੋ ਜਾਂਦਾ ਸੀ, ਲੋਕ ਖੜ੍ਹੇ ਹੋ ਕੇ ਸੁਣਦੇ ਸੀ ਗਾਣੇ। ਜਿਹੜਾ ਅੱਧਾ ਪੌਣਾ ਘੰਟਾ ਲੰਚ ਦਾ ਹੁੰਦਾ ਸੀ, ਉਹਨਾਂ ਨੇ ਖੜ੍ਹ ਜਾਣਾ ਇੱਥੇ ਹੀ, ਵੀ ਸਿੱਧਾ ਉੱਥੇ ਹੀ ਜਾਣਾ, ਉੱਥੇ ਹੀ ਖੜ੍ਹ ਕੇ ਗਾਣਾ ਸੁਣ ਕੇ ਜਾਣਾ ਫਿਰ।
ਜੇ ਦੁਪਹਿਰੇ ਕਿਤੇ ਛਣਕਾਟਾ ਜਿਹਾ ਲਗਾ ਦੋ ਨਾ, ਭਗਵੰਤ ਮਾਨ ਦੀ ਇਹ ਛਣਕਾਟੇ ਦੀ ਸੀਡੀ, ਮੈਂ ਕਹਿੰਦਾ ਰਸ਼ ਪੂਰੇ, ਨਾਲੇ ਹੱਸੀ ਜਾਣਾ ਲੋਕਾਂ ਨੇ, ਨਾਲੇ ਇੱਥੇ ਸੁਣੀ ਜਾਣਾ, ਇੱਕ ਘੰਟਾ ਇੱਥੇ ਹੀ ਖੜ੍ਹ ਕੇ ਚੱਲ ਜਾਣਾ ਸਭ ਨੇ। ਔਰ ਉਸ ਟਾਈਮ ਪਹਿਲਾਂ ਕੈਸਟ, ਫਿਰ ਵੀਡੀਓ ਸੀਡੀ ਆਣੀ। ਪਹਿਲਾਂ ਲੋਕਾਂ ਨੇ ਕੈਸਟ ਸੁਣ ਲੈਣੀ, ਫਿਰ ਲੋਕਾਂ ਨੇ ਕਹਿਣਾ ਯਾਰ ਇਹਦੀ ਵੀਡੀਓ ਆਣੀ ਹੈ। ਜਿੰਨੀ ਕੈਸਟ ਵਿਕੀ ਉਨੀ ਉਹ ਵੀਡੀਓ ਵਿਕਣੀ, ਫਿਰ ਡਬਲ ਡਬਲ ਕਮਾਈ ਸੀ ਉਸ ਟਾਈਮ ਸਾਰੀ ਚੀਜ਼।
ਲੋਕਾਂ ਦਾ ਇੰਟਰਸਟ ਇਹ ਨਹੀਂ ਸੀ ਕਿ ਲੋਕ ਬੋਰ ਹੋ ਗਏ ਇੱਕ ਚੀਜ਼ ਤੋਂ ਸੁਣ ਕੇ?
ਨਹੀਂ, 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 ਹਰ ਸਾਲ ਵੇਟ ਹੁੰਦੀ ਸੀ। ਸਾਡੇ ਕੋਲ ਹੁਣ ਵੀ ਇਹੋ ਜਿਹੇ ਬੰਦੇ ਨੇ, ਛਣਕਾਟੇ ਨੂੰ ਇੰਨਾ ਮਿਸ ਕਰਦੇ ਨੇ, ਕਹਿੰਦੇ ਯਾਰ ਇਹ ਫਿਲਮਾਂ 'ਚੋਂ ਹੀ ਹੈ, ਛਣਕਾਟਾ ਹੋਣਾ ਚਾਹੀਦਾ। ਕਿਉਂ ਤੁਹਾਡਾ ਸਾਰਾ ਦਿਖਾਉਂਦੇ ਸੀ ਜੋ ਮਾਹੌਲ ਸੀ ਉਸ ਟਾਈਮ, ਤਵੇ ਲੱਗਦੇ ਹੁੰਦੇ ਸੀ ਸਾਰਿਆਂ ਦੇ ਉੱਤੇ ਵੀ ਉਹ ਐਂ ਕਰਦਾ ਆ। ਭਗਵੰਤ ਮਾਨ ਵਾਲੀ ਕਿੰਨੇ ਚੱਲਦੇ ਹੁੰਦੇ ਸੀ। ਆ ਹੁਣ ਵੀ ਕੈਸਟਾਂ ਪਈਆਂ ਭਗਵੰਤ ਮਾਨ ਦੀ, ਆ ਦੇਖੋ, ਆ ਸਪੈਸ਼ਲ ਮੰਗਦੇ ਆ।
ਜੀ।
ਭਗਵੰਤ ਮਾਨ ਨੌਨ ਸਟਾਪ, ਭਗਵੰਤ ਮਾਨ ਦੀ ਬਹੁਤ ਕਲੈਕਸ਼ਨ ਪਈ ਹੈ।
ਤੁਹਾਡੇ ਕੋਲ ਹਜੇ ਵੀ ਪਈ ਹੈ?
ਹਾਂ, ਸਾਰੀਆਂ ਕੈਸਟਾਂ ਪਈਆਂ ਭਗਵੰਤ ਮਾਨ ਦੀ, ਉਹਦੀ ਗੁਰਦਾਸ ਮਾਨ, ਬੱਬੂ ਮਾਨ, ਦਲੇਰ ਮਹਿੰਦੀ, ਜਗਜੀਤ ਸਿੰਘ, ਸਾਰੇ ਪਈਆਂ।
ਤੇ ਹੁਣ ਤਾਂ ਸੀਐਮ ਬਣ ਗਏ ਨੇ ਭਗਵੰਤ ਮਾਨ, ਤੇ ਕੈਸਟਾਂ ਉਹਨਾਂ ਦੀਆਂ ਅੱਜ ਵੀ ਵਿਕ ਰਹੀਆਂ ਨੇ ਜੀ, ਇਹ ਪੁਰਾਣੀ ਕਮੇਡੀ?
ਵੀਡੀਓ ਸੀਡੀ ਵੀ ਪਈ ਹੈ, ਇੱਧਰ ਵੀ ਪਈਆਂ ਨੇ, ਲੈ ਕੇ ਜਾਂਦੇ ਆ ਲੋਕ, ਦੇਖ ਕੇ ਬੜਾ ਖੁਸ਼ ਹੁੰਦੇ ਨੇ ਯਾਰ ਵੀ ਸੀਐਮ ਦੀ ਤਾਂ ਸੀਡੀਆਂ। ਹੁਣ ਜੇ ਬਾਹਰੋਂ ਫੋਰਨ ਚੋਂ ਆਉਂਦੇ ਨੇ ਬੰਦੇ, ਉਹ ਦੇਖਦੇ ਨੇ ਤਾਂ ਉਹਨਾਂ ਨੂੰ ਬੜਾ ਹੁੰਦਾ ਯਾਰ ਵੀ ਸੀਡੀਆਂ ਨੇ, ਬੱਚਿਆਂ ਨੂੰ ਦਿਖਾਉਂਦੇ ਨੇ ਆਪਣੇ ਨੂੰ ਇਹ ਵੀ ਪਹਿਲਾਂ ਐਵੇਂ ਕੈਸਟਾਂ ਆਉਂਦੀਆਂ ਸੀ, ਐਵੇਂ ਚੱਲਦੀਆਂ ਸੀ।
ਉਦੋਂ ਲੋਕੀ ਆਡੀਓ ਫਾਰਮ ਤੇ ਵੀ ਇੰਜੋਏ ਕਰਦੇ ਸੀ।
ਬਹੁਤ, ਮੈਂ ਕਹਿੰਦਾ ਉਹ ਜ਼ਿਆਦਾ ਹੁੰਦਾ ਸੀ ਇੰਜੋਏ।
ਜ਼ਿਆਦਾ ਇੰਜੋਏ ਕਰਦੇ।
ਅੱਜ ਕੱਲ ਇੱਕ ਪਾਰਟਿਕੂਲਰ ਹੁੰਦਾ ਸੀ, ਵੇਟ ਹੁੰਦੀ ਸੀ ਜਿਹੜੀ ਚੀਜ਼ ਦੀ ਵੇਟ ਹੈ, ਹੁਣ ਸਾਲ ਬਾਅਦ ਛਣਕਾਟੇ ਨੇ ਆਣਾ, ਸਾਰੀ ਵੇਟ ਕਰਦੇ ਸੀ। ਅਸੀਂ ਵੀ ਟੀਵੀ ਜਾਣਾ, ਬੈਠ ਕੇ ਆਰਾਮ ਨਾਲ ਸਾਹਮਣੇ ਟਿਕਾ ਕੇ ਦੇਖਣਾ ਯਾਰ ਵੀ ਦੇਖੋ ਵੀਡੀਓ ਦੇ ਵਿੱਚ ਨਵੀਂ ਚੀਜ਼, ਭਗਵੰਤ ਮਾਨ ਜੀ ਦੇ ਇਹਨਾਂ ਦੀ ਨਵੀਂ ਚੀਜ਼ ਹੁੰਦੀ ਸੀ ਹਰੇਕ ਉਹਦੇ 'ਚ, ਮਤਲਬ ਵਧੀਆ ਚੀਜ਼ਾਂ ਹੁੰਦੀਆਂ ਸੀ। ਆਪ ਜਿਹੜੇ ਚੁਣੇ ਹੁੰਦੇ ਸੀ ਨਾ ਆਰਟਿਸਟ, ਉਹ ਪ੍ਰੋਪਰ ਪੁਆਇੰਟ ਵਾਲੇ ਸੀ।
ਓਰੀਜਨਲਿਟੀ ਐ ਨਹੀਂ ਲੱਗਦਾ ਸੀ ਵੀ ਕੋਈ ਵੀ ਉਹ ਰੋਲ ਕਰ ਰਹੇ ਆ, ਲੱਗਦਾ ਓਰੀਜਨਲ ਨਾਲੇ ਹੋ ਰਿਹਾ। ਜਿਵੇਂ ਸਕੂਲ 'ਚ ਪੜ੍ਹ ਰਹੇ ਉਸ ਟਾਈਮ ਜੋ ਬੱਚੇ ਕਰਿਆ ਕਰਦੇ ਨੇ, ਮਾਸਟਰ ਜੀ, ਕਲਾਸ 10।
ਬਸ ਜਿਹੜੀ ਭਗਵੰਤ ਮਾਨ ਜੀ ਦਾ ਕਮੇਡੀ ਕਰ ਗਏ, ਮੇਰੇ ਹਿਸਾਬ ਨਾਲ ਅੱਜ ਤੱਕ ਤਾਂ ਨਹੀਂ ਕੋਈ ਕਰ ਸਕਦਾ। ਜੋ ਉਹਨਾਂ ਦੀ ਕਮੇਡੀ ਸੀ, ਉਹ ਆਪਾਂ ਛਣਕਾਟਾ ਹੋ ਗਿਆ, ਇਹ ਹੋ ਗਏ, ਉਹ ਤਾਂ ਉਹੀ ਸੀ ਬਸ। ਉਹ ਅੱਜ ਤੱਕ ਵਿਕਦੀਆਂ ਨੇ, ਲੋਕ ਲੈਂਦੇ ਨੇ।
ਅੱਜ ਤੱਕ ਵਿਕ ਰਹੀਆਂ ਨੇ। ਅੱਜ ਕੱਲ ਤਾਂ ਆਰਕਾਈਵਲ ਚੀਜ਼ਾਂ ਹੋ ਗਈਆਂ ਇਹ ਸਾਰੀਆਂ, ਹੈ ਨਾ ਜੀ, ਮਤਲਬ ਆਰਕਾਈਵ।
ਹਾਂ, ਪਰ ਫਿਰ ਵੀ ਲੋਕ ਸਪੈਸ਼ਲ ਮੰਗਦੇ ਆ ਕਿ ਇਹ ਮੈਨੂੰ ਕੈਸਟ ਮੰਗਾ ਦਿਓ, ਚਾਹੇ 500 ਰੁਪਏ ਲੈ ਲਓ ਜੀ।
ਇਹਨਾਂ ਤੋਂ
ਹਲੇ ਵੀ ਇਹੋ ਜਿਹੇ ਸ਼ੌਕੀਨ ਬੰਦੇ ਆ ਜੀ।
ਪੁਰਾਣੀਆਂ ਟੇਪਾਂ ਵਾਲੇ, ਉਹਨਾਂ ਨੇ ਟੇਪਾਂ ਵੀ ਸੰਭਾਲ ਕੇ ਰੱਖੀਆਂ।
ਹਾਂ, ਕੈਸਟ ਕਿਤੋਂ ਪੈਦਾ ਦੇ ਦਿਓ ਜੀ ਸਾਨੂੰ, ਅਸੀਂ ਰੱਖਣੀ, ਕਲੈਕਸ਼ਨ ਕਰਕੇ ਰੱਖਣੀ ਹੈ ਜੀ।
ਭਗਵੰਤ ਮਾਨ ਕਿੰਨਾ ਕੁ ਵਿਕਦੇ ਰਹੇ ਨੇ ਜੀ ਕਮੇਡੀ?
ਭਗਵੰਤ ਮਾਨ ਤਾਂ ਬਸ ਪੇਟੀ ਆਂਦੀ ਸੀ ਜੀ, ਨਾਲ ਦੀ ਨਾਲ ਖਤਮ।
ਉਸ ਟਾਈਮ ਪੇਟੀਆਂ ਬਲੈਕ 'ਚ ਵਿਕਦੀਆਂ ਸੀ ਸਾਨੂੰ।
ਅੱਛਾ, ਸੀਐਮ ਭਗਵੰਤ ਮਾਨ ਵੀ
ਸਾਡਾ ਵਾਰ
ਕਮੇਡੀ ਕਲਾ।
50 ਕੈਸਟਾਂ ਮੰਗਦੇ ਸੀ ਤਾਂ 20 ਕੈਸਟਾਂ ਮਿਲਿਆ ਕਰਦੇ ਸੀ।
ਸਪਲਾਈ
ਅੱਜ ਵਾਸਤੇ 20 ਮਿਲਣੀਆਂ ਜੀ, ਕੱਲ ਲੈ ਲਈਆਂ।
ਸਟਾਕ ਪਰ ਡੇ ਦੇ ਹਿਸਾਬ ਨਾਲ ਮਿਲਦਾ ਸੀ, ਇੰਨਾ ਕੁ ਦੇਣਾ ਬਸ, ਇੰਨਾ ਕੁ ਵਿਕਣਾ ਹੈ।
ਅੱਛਾ।
ਹਰੇਕ ਦੁਕਾਨ ਤੋਂ ਵੰਡ ਕੇ ਦਿਆ ਕਰਦੇ ਸੀ ਨਾ, ਕਿਸੇ ਨੂੰ 20 ਦੇ ਦਿੱਤੀਆਂ, ਕਿਸੇ ਨੂੰ 10। ਜਿਹੇ ਦੁਕਾਨਦਾਰ, ਜਿਸ ਤਰ੍ਹਾਂ ਕੋਈ ਦੁਕਾਨਦਾਰੀ ਜੀ ਕਿ ਘੱਟ ਵਿਕਦੀਆਂ ਸੀ, ਉਹਨੂੰ ਚਾਰ, ਜੇ 10 ਮੰਗੀਆਂ ਉਹਨੂੰ 4 ਦੇਤੀਆਂ, ਜਿਹਨੂੰ 50 ਵਿਕਦੀਆਂ ਉਹਨੂੰ 20 ਦੇਤੀਆਂ, ਮਤਲਬ ਸਾਰਿਆਂ ਨੂੰ ਵੰਡ ਕੇ ਦਿੰਦੇ ਸੀ, ਸਾਰਿਆਂ ਦੀ ਰੋਟੀ ਪਾਣੀ ਚੱਲਦਾ ਰਿਹਾ।
ਕੈਸਟਾਂ ਦੀ ਬਲੈਕ ਵਾਲੀ ਗੱਲ ਸੀਗੀ, ਡਿਮਾਂਡ ਜ਼ਿਆਦਾ ਸੀ, ਸਪਲਾਈ ਘੱਟ ਹੋ ਰਹੀ
ਹਾਂ ਜੀ ਹਾਂ, ਬਿਲਕੁਲ ਬਿਲਕੁਲ ਸਰ, ਇਹ ਸੱਚੀ ਗੱਲ ਹੈ।
ਛਣਕਾਟਾ ਮੰਨ ਲਓ ਅੱਜ ਰਿਲੀਜ਼ ਹੋਣਾ ਤੇ ਹੁਣ ਅੱਜ 100 ਬੰਦਾ ਪਹੁੰਚ ਗਿਆ, ਕੈਸਟ ਆਣੀ ਹੈ 50, 100 ਨੂੰ ਕਿਵੇਂ ਦੇਵਾਂਗੇ? ਕਿਉਂਕਿ ਉਹ ਲੈਣੀ ਸਾਰਿਆਂ ਨੇ, ਸੁਣਨੀ ਸਾਰਿਆਂ ਨੇ, ਐਵੇਂ ਹੁੰਦਾ ਸੀ।
ਔਰ ਪੂਰੀ ਜੀ ਕਸਟਮਰ ਵੀ ਆਏ ਨੇ ਤਾਂ ਕਈ ਵਾਰੀ ਕੀ ਹੈ ਕਿ ਗਾਹਕ ਵੀ ਜਿਹੜੇ ਇਹਨਾਂ ਦੁਕਾਨਾਂ ਤੇ ਅਕਸਰ ਜੁੜੇ ਹੁੰਦੇ ਨੇ, ਤਾਂ ਬਹੁਤ ਜਿਹੜੇ ਪੁਰਾਣੇ ਗਾਹਕ ਨੇ ਜਿਨ੍ਹਾਂ ਨੇ ਅੱਜ ਤੱਕ ਜਿਹੜੀਆਂ ਟੇਪਾਂ ਸੰਭਾਲ ਕੇ ਰੱਖੀਆਂ ਹੋਈਆਂ ਨੇ, ਤਾਂ ਉਹ ਕੈਸਟ ਦੀ ਡਿਮਾਂਡ ਕਰਦੇ ਨੇ ਦੁਕਾਨ। ਹੋਰ ਹੈ ਕਿ ਆਪਾਂ ਜੀ ਇੱਕ ਅੱਜ ਕੱਲ੍ਹ ਅੰਕਲ ਜੀ ਫਿਲਮ ਦੇ ਨਾਲ ਚਮਕੀਲਾ ਇੱਕ ਵਾਰ ਫੇਰ ਚਰਚਾ ਦੇ ਵਿੱਚ ਨੇ, ਉਹਨਾਂ ਦੇ ਬਾਰੇ ਜ਼ਰੂਰ ਤੁਹਾਡੇ ਨਾਲ ਕੋਈ ਤੁਹਾਡੀ ਯਾਦ ਕੈਸਟਾਂ ਦੇ ਨਾਲ ਤੁਸੀਂ ਸਾਂਝੀ ਕਰਨੀ ਹੈ।
ਚਮਕੀਲੇ ਦੇ ਪੁੱਛਦੇ ਆ ਲੋਕ ਵੀ ਚਮਕੀਲੇ ਦੀ ਆਈ ਹੈ ਜੀ, ਉਹ ਸੀਡੀ ਆਈ ਹੈ। ਮੈਂ ਕਿਹਾ ਬਾਈ ਸੀਡੀਆਂ ਦਾ ਹੁਣ ਤਾਂ ਡੀਵੀਡੀ ਆਉਂਦੀ ਹੋਣੀ, ਪਰ ਡਿਮਾਂਡ ਬਹੁਤ ਹੈ।
ਅੱਜ ਵੀ?
ਅੱਜ ਵੀ ਡਿਮਾਂਡ ਆ, ਰੋਜ਼ ਪੁੱਛਦੇ ਡੀਵੀਡੀ ਆ ਗਈ। ਮੈਂ ਕਿਹਾ ਹੁਣ ਤਾਂ ਡੀਵੀਡੀਆਂ ਦਾ ਦੌਰੇ ਖਤਮ ਹੋ ਗਿਆ ਜੀ, ਪਰ ਲੋਕ ਫਿਰ ਵੀ ਪੁੱਛਣ ਆਉਂਦੇ ਆ ਜਿਹੜੇ ਆਪਣੇ ਸ਼ੌਕ ਵਾਲੇ ਨਾ, ਇਹ ਵੀ ਬਾਈ ਚਾਂਸ ਕੰਪਨੀ ਨੇ ਕੱਢਤੀ ਹੋਏ ਕਿਤੇ।
ਚਮਕੀਲੇ ਦੇ ਜਦੋਂ ਆਉਂਦੀਆਂ ਰਹੀਆਂ ਕੈਸਟਾਂ, ਜਦੋਂ ਉਹ ਦੌਰ ਸੀਗਾ, ਜਦੋਂ ਚਮਕੀਲਾ ਉਦੋਂ ਕਿੰਨਾ ਕੁ ਵਿਕਦਾ ਰਿਹਾ ਜੀ?
ਚਮਕੀਲਾ ਦਾ ਭਾਜੀ ਇਸ ਤਰ੍ਹਾਂ ਸੀ ਵੀ ਇਹਦੇ ਹਰਦਮ ਸਟਾਕ ਰੱਖਣਾ ਹੀ ਪੈਂਦਾ ਸੀ। ਜੇ ਜਿਹੜਾ ਬੰਦਾ ਪੁਰਾਣਾ ਸੁਣਨ ਵਾਲਾ, ਜੇ 10 ਕੈਸਟਾਂ ਵਿਕੀਆਂ, ਉਹਦੇ ਵਿੱਚ ਚਾਰ ਤਾਂ ਚਮਕੀਲੇ ਦੀਆਂ ਆਉਣੀਆਂ ਆਉਣੀਆਂ। ਠੀਕ ਹੈ ਨੀ?
ਮਰਨ ਤੋਂ ਪਹਿਲਾਂ?
ਹਾਂ, ਮਰਨ ਤੋਂ ਪਹਿਲਾਂ ਵੀ, ਬਾਅਦ ਚ ਵੀ, ਬਾਅਦ ਚ ਜ਼ਿਆਦਾ ਬਹੁਤ ਵਿਕਿਆ। ਚਮਕੀਲਾ ਸੁਣਿਆ ਬਥੇਰਾ, ਆਪ ਗਾਇਆ ਵੀ ਬਥੇਰਾ।
ਅੱਛਾ ਜੀ, ਸਾਨੂੰ ਫਿਰ ਗਾਣਾ ਸੁਣਾਓ ਜੀ ਕੋਈ ਅੱਜ, ਤੁਹਾਨੂੰ ਯਾਦ ਆਵੇ, ਤੁਹਾਨੂੰ ਸੁਣਾਉਣਾ ਚਾਹੀਦਾ ਜੀ। ਭੁੱਲ ਜਾਓਗੇ, ਕੋਈ ਚੱਕਰ ਨਹੀਂਗਾ, ਕੋਈ ਵੀ ਤੁਹਾਨੂੰ ਯਾਦ ਹੈ ਜੀ।
ਕਿਤੇ ਮਿਲ ਵੇ ਕੱਲੀ ਨੂੰ ਹਾਣ ਦਿਆ, ਤੇਰਾ ਸਰਬਤ ਵਾਂਗੂ ਘੁੱਟ ਭਰ ਲਾਂ। ਕਿਤੇ ਮਿਲ ਵੇ ਕੱਲੀ ਨੂੰ ਹਾਣ ਦਿਆ, ਤੇਰਾ ਸਰਬਤ ਘੁੱਟ ਭਰ ਲਾਂ। ਇੰਨਾ ਗਿਆ ਹੁਣ ਤਾਂ, ਸਾਡੀ ਉਮਰ ਨਹੀਂ।
ਵਾਹ ਜੀ ਵਾਹ। ਤੁਸੀਂ ਕੋਈ ਗਾਣਾ ਸੁਣਾਉਣਾ ਚਾਹੁੰਦੇ ਹੋ ਤਾਂ ਜੀ?
ਮੈਂ ਤਾਂ ਸੁਣਾਇਆ ਜਿਆ ਤੁਹਾਨੂੰ ਪਹਿਲਾਂ ਹੀ, ਭੈਣ ਸਾਲੀਏ ਤੇਰੀ ਨਹੀਂ ਹੁਣ ਕੰਡਮ ਹੋ ਗਈ।
ਨਹੀਂ, ਗਾ ਕੇ ਕੋਈ ਹੋਰ ਹੀ।
ਹੈ ਜੀ, ਲੋਕਾਂ ਨੇ ਕਿਹਾ ਲਓ ਜੀ, ਚੰਗਾ ਵੀ ਮੰਨ ਲਿਆ, ਮਾੜਾ ਵੀ ਮੰਨ ਲਿਆ।
ਮਾੜਾ ਵੀ ਮੰਨ ਲੈਣਾ ਜੀ।
ਹੈਂ, ਜਿਹੜੇ ਚੰਗੇ ਆ ਟਰੈਕਟਰਾਂ 'ਤੇ ਚੱਲਦੇ, ਉਹ ਕਹਿੰਦੇ ਚਮਕੀਲੇ ਪਰ ਕੋਈ ਗਾਣਾ ਹੀ ਨਹੀਂ ਆਇਆ ਹੈਗਾ।
ਸੋਸ਼ਲ ਮੀਡੀਆ ਤੇ ਕਈ ਜਣੇ ਇਹ ਵੀ ਕਮੈਂਟ ਕਰਦੇ ਨੇ ਵੀ ਅੰਕਲ ਦੇ ਵਾਲ ਦੇਖੋ ਚਿੱਟੇ ਹੋਏ, ਅੰਕਲ ਗਾਣੇ ਜਵਾਨੀ ਵਾਲੇ ਆ ਗਏ।
ਚਮਕੀਲੇ ਦੇ ਚੰਗੇ ਗਾਣੇ ਵੀ ਸੀ। ਹਾਂ। ਜਿਸ ਤਰ੍ਹਾਂ ਲੋਕ ਤੱਥ ਗਾਏ ਸੀ ਬੜੇ ਵਧੀਆ। ਲੋਕ ਤੱਥ ਬਹੁਤ ਵਧੀਆ ਉਹਨਾਂ ਦੇ।
ਕਿਸੇ ਦੇ ਨਾਲ ਧੋਖਾ ਨਹੀਂ ਕਮਾਈਦਾ।
ਮਿੱਤਰਾਂ ਦੇ ਨਾਲ ਧੋਖਾ ਨਹੀਂ ਕਮਾਈਦਾ, ਸੱਜਣਾਂ ਦੇ ਨਾਲ ਧੋਖਾ ਨਹੀਂ ਕਮਾਈਦਾ।
ਔਰ ਇਸ ਤੋਂ ਬਾਅਦ ਸਾਥੋਂ ਬਾਬਾ ਖੋਹ ਲਿਆ ਤੇਰਾ ਨਨਕਾਣਾ।
ਬਹੁਤ ਵਧੀਆ ਵਧੀਆ ਗਾਣੇ, ਹਾਂ, ਬਹੁਤ
ਸ਼ਬਦ ਵੀ ਗਾਏ ਆ ਕਿ ਤਲਵਾਰ ਮੈਂ ਕਲਗੀਧਰ ਦੀ।
ਬਹੁਤ, ਉਹਦੀ ਬਹੁਤ ਵਿਕੀ ਕੈਸਟ ਉਹਨਾਂ ਦੀ, ਧਾਰਮਿਕ ਕੈਸਟ ਬਹੁਤ ਵਿਕੀ ਉਹਨਾਂ ਦੀ।
ਬਿੰਦਰਖ ਦਾ ਗਾਣਾ ਆਇਆ ਉਹਦਾ, ਬਿੰਦਰਖ ਦਾ, ਮੈਂ ਤਾਂ ਉਹ ਕਿਹੜਾ ਸੀਗਾ, ਸਾਡੀ ਗਲੀ ਨਹੀਂ ਉਹ ਲੰਘਣਾ।
ਸਾਡੀ ਗਲੀ ਚ ਨਾ ਲੰਘ ਮੁੰਡਿਆ।
ਲੰਘ ਮੁੰਡਿਆ, ਉਹਦਾ ਸਾਰਾ ਵੀਡੀਓ ਮੈਂ ਦੇਖਿਆ ਉਹਦਾ ਲਾਈਵ ਬਿਲਕੁਲ।
ਰਿਕਾਰਡ ਹੁੰਦਾ?
ਰਿਕਾਰਡ ਨਹੀਂ ਹੁੰਦਾ, ਉਹਦਾ ਗਾਇਆ ਜਦ ਉਹਨੇ। ਹਾਂ। ਸਾਡੇ ਇੱਥੇ 15 ਸੈਕਟਰ ਆਇਆ ਸੀਗਾ।
ਅੱਛਾ ਜੀ।
ਸਾਡੇ ਬਿਜਲੀ ਮਹਿਕਮਾ, ਉਹਨਾਂ ਨੇ ਬੁਲਾਇਆ ਸੀਗਾ ਉਹ। ਜਦ ਉਹਦਾ ਗਾਣਾ ਸਾਰਾ ਲਾਈਵ ਦੇਖਿਆ ਮੈਂ, ਇਹ ਵੀ ਗਾਣਾ ਕਿਸ ਤਰ੍ਹਾਂ ਉਹਨੇ ਗਾਇਆ, ਕਿਸ ਤਰ੍ਹਾਂ ਉਹਨੇ ਐਕਟਿੰਗ ਕਰੀ, ਬੜਾ ਅੱਛਾ ਗਾਇਆ ਉਹਦਾ। ਸ਼ਮਸ਼ੇਰ ਸੰਧੂ ਜੀ ਨੇ ਲਿਖਿਆ ਤਾ ਇਹ, ਔਰ ਸ਼ਮਸ਼ੇਰ ਸੰਧੂ ਜੀ ਅੱਜ ਵੀ ਇੱਥੇ
ਆਉਂਦੇ ਆ। ਅੱਛਾ, ਸ਼ਮਸ਼ੇਰ ਸੰਧੂ ਜੀ ਵੀ ਆਉਂਦੇ ਆ।
ਅਤੁਲ ਸ਼ਰਮਾ ਜੀ ਨੇ ਉਹਦਾ ਮਿਊਜ਼ਿਕ ਦਿਆ ਸੀਗਾ।
ਸ਼ਮਸ਼ੇਰ ਸੰਧੂ ਜੀ ਨਾਲ ਫਿਰ ਕਿਹੋ ਜਿਹੀ ਸਾਂਝ ਹੈ? ਚੰਗੇ ਗੀਤਕਾਰ ਪੰਜਾਬ ਦੇ।
ਬਹੁਤ ਬਹੁਤ, ਬਹੁਤ ਸ਼ੁਰੂ ਤੋਂ ਜਦ ਵੀ ਉਹਨਾਂ ਦੀ ਨਵੀਂ ਕੈਸਟ ਆਉਂਦੀ ਸੀ।
ਉਹ ਸਾਰੇ ਪੰਜਾਬੀਆਂ ਦਾ ਇੱਕ ਗੁਰੂ ਹੈ ਜੀ।
ਸ਼ਮਸ਼ੇਰ ਸੰਧੂ।
ਸ਼ਮਸ਼ੇਰ ਸੰਧੂ ਸਾਰੇ ਪੰਜਾਬੀ ਸਿੰਗਰਾਂ ਦਾ ਗੁਰੂ ਹੈ। ਅਸੀਂ ਉਹਨਾਂ ਨੂੰ ਇੱਕ ਰੱਬ ਤਰ੍ਹਾਂ ਉਹਨੂੰ ਲੋਕ ਪੂਜਦੇ ਆ। ਜਿਹੜੇ ਉਹਨੇ ਗਾਣੇ ਲਿਖੇ ਹੈ ਜਾਂ ਗਵਾਏ ਹੈ, ਬਹੁਤ ਅੱਛੇ ਦੇ ਅੱਛੇ ਗਾਣੇ ਗਵਾਏ ਹੈ। ਹਰਮਨ ਨੂੰ ਵੀ ਦਿੱਤੇ ਹੈ, ਬੱਬੂ ਮਾਨ ਨੂੰ ਵੀ ਦਿੱਤੇ ਹੈ, ਤੇ ਬਿੰਦਰਖ ਨੂੰ ਤਾਂ ਦਿੰਦੇ ਹੀ ਦਿੰਦੇ ਸੀਗੇ ਉਹ। ਹੋਰ ਸਿੰਗਰਾਂ, ਸਰਜੀਤ ਖਾਨ ਨੂੰ ਵੀ ਦਿੱਤੇ ਹੈ, ਸਾਰਥੀ ਕੇ ਨੂੰ ਵੀ ਦਿੱਤੇ ਹੈ। ਸਾਰਥੀ ਕੇ ਨੂੰ ਸੁਣਿਆ?
ਹਾਂ, ਸਾਰਥੀ ਕੇ ਨਵਾਂ ਨਵਾਂ ਨੌਜਵਾਨ ਆ, ਹਾਂਜੀ, ਹਾਂਜੀ।
ਉਹ ਨਾਭੇ ਦਾ ਆਇਆ, ਉਹਨੂੰ ਵੀ ਸੁਣਦਾ, ਉਹਨੂੰ ਵੀ ਗਾਣੇ ਦਿੱਤੇ ਹੈ।
ਹਾਂ, ਮਤਲਬ ਇੱਕ ਪੂਰਾ ਦੌਰ ਉਹਨਾਂ ਨੇ ਵੀ ਦੇਖਿਆ।
ਪੂਰਾ ਦੌਰ ਸੀਗਾ, ਹਰ ਚੀਜ਼ ਮਤਲਬ ਉਹਨਾਂ ਨੇ ਚੰਗੀ ਤੋਂ ਚੰਗੀ ਲਿਖੀ ਹੈ। ਹਾਂ, ਚੰਗੇ ਚੰਗੇ ਮਿਊਜ਼ਿਕ।
ਲਿਖਾਰੀਆਂ 'ਚ ਹੋਰ ਕਿਹਦੇ ਕਿਹਦੇ ਨਾਲ ਸਾਂਝ ਰਹੀ ਹੈ ਜੀ? ਬਾਬੂ ਸਿੰਘ ਮਾਨ।
ਬਾਬੂ ਸਿੰਘ ਮਾਨ ਤਾਂ ਸਭ ਕਾ ਹਿੱਟ ਸੀਗਾ।
ਹਰਭਜਨ ਮਾਨ ਨਾਲ
ਬਾਬੂ ਸਿੰਘ ਮਾਨ,
ਹਾਂ,
ਇਕੱਠੇ ਆਇਆ ਕਰਦੇ ਸੀ ਬਾਬੂ ਹਰਭਜਨ ਮਾਨ ਜੀ ਤੇ ਬਾਬੂ ਸਿੰਘ ਮਾਨ
ਬਾਬੂ ਸਿੰਘ ਮਾਨ ਵੀ ਉਰੇ ਆਉਂਦੇ ਰਹੇ।
ਅੱਜ ਵੀ ਆਉਂਦੇ ਆ, ਉਹਨਾਂ ਨੇ ਸੁਖਵਿੰਦਰ ਨੂੰ ਵੀ ਦਿੱਤੇ ਹੈ।
ਇਕੱਠੇ ਹੀ ਆਇਆ ਕਰਦੇ ਸੀ ਇਕੱਠੇ। ਉਹਨਾਂ ਨੇ ਆ ਕੇ ਸਿਲੈਕਟ ਕਰਨੀਆਂ ਸੀਡੀਆਂ, ਇਹ ਲੈ ਕੇ ਜਾਣੀ, ਸਾਡੀ ਦੁਕਾਨ ਤੋਂ ਹੀ ਕਰਾਉਂਦੇ।
ਮਾਨ ਮਾਨ ਸਾਹਿਬ,
ਮਾਨ ਸਾਹਿਬ ਨਾਲ ਆਉਂਦੇ ਸੀ, ਬਾਬੂ ਮਾਨ, ਬਾਬੂ ਸਿੰਘ ਮਾਨ ਇਕੱਠੇ, ਦੋਨੋਂ ਇਕੱਠੇ ਹੀ ਸੀ ਇਕੱਠੇ।
ਕਈ ਵਾਰੀ ਆਏ।
ਥੋੜੀ ਵਧੀਆ ਸਾਂਝ ਰਹੀ ਹੈ।
ਬਹੁਤ ਹਲੀਮੀ ਵਾਲੇ ਬੰਦੇ, ਬਹੁਤ ਸਾਊ, ਜਿੰਨੀ ਉਹਨਾਂ ਦੀ ਤਾਰੀਫ ਕਰ ਲਓ ਉਨੀ ਥੋੜੀ ਹੈ।
ਬਹੁਤ ਵਧੀਆ, ਬਹੁਤ ਅੱਛੇ ਬੰਦੇ।
ਬਾਬੂ ਸਿੰਘ ਮਾਨ,
ਬਾਬੂ ਸਿੰਘ ਮਾਨ ਕੀ, ਸ਼ਮਸ਼ੇਰ ਸੰਧੂ ਜੀ ਕੀ ਵੀ
ਬਾਬੂ ਸਿੰਘ ਮਾਨ ਹੋਰਾਂ ਨੇ ਵੀ ਸੰਧੂ ਸਾਹਿਬ ਵਾਂਗ ਕਈ ਕਲਾਕਾਰਾਂ ਨੇ ਉਹਨਾਂ ਨੂੰ ਗਾਇਆ, ਬਹੁਤ ਲੀਜੈਂਡ ਬੰਦਿਆਂ ਨੇ ਗਾਇਆ ਉਹਨਾਂ ਨੂੰ, ਹਨਾ?
ਬਹੁਤ ਬਹੁਤ ਚੰਗੀ ਤਰ੍ਹਾਂ ਗਾਇਆ ਜੀ ਸਭ ਨੇ। ਬਾਬੂ ਸਿੰਘ ਮਾਨ ਨੂੰ ਵੀ ਹਰਭਜਨ ਮਾਨ ਨੇ, ਗੁਰਸੇਵਕ ਮਾਨ ਨੇ, ਉਹਨਾਂ ਨੇ ਕਰੀਆਂ, ਸੁਰਜੀਤ ਖਾਨ ਨੇ ਵੀ ਗਾਇਆ ਉਹਨੂੰ, ਬਹੁਤ ਅੱਛੇ ਅੱਛੇ ਸੀ।
ਮਾਨਕ ਸਾਹਿਬ ਨਾਲ ਖਾਸੀ ਉਹ ਸਾਂਝ ਸੀਗੀ, ਮੁਲਾਕਾਤਾਂ ਵੀ ਕਹਿੰਦੇ ਇਦਾਂ। ਚਲੋ ਕੋਈ ਇਦਾਂ ਦਾ ਇੰਸੀਡੈਂਟ ਕਿ ਇੱਥੇ ਗਾਇਕ ਤੇ ਕੋਈ ਕਲਾਕਾਰ ਦੋਨੇ ਆ ਕੇ ਮਿਲੇ ਹੋਣ ਤੁਹਾਡੀ ਦੁਕਾਨ ਤੇ ਜੀ?
ਇਹ ਆਉਂਦੇ ਸੀਗੇ ਮੇਰੇ ਕੋਲ।
ਹੂੰ
ਐਮੀ ਵਿਰਕ ਮੇਰੇ ਕੋਲ ਆਇਆ ਸੀਗਾ, ਕੁੜੀਆਂ ਹੱਥ ਨੇ ਹੱਥ ਆਈ ਦੀ ਵੀ ਕੈਸੜ, ਉਹ ਇੱਕ ਲੈ ਕੇ ਆ ਗਿਆ ਮੇਰੇ ਕੋਲ ਕੈਸੜ, ਕਹਿੰਦਾ ਮੇਰੀ ਪਲੇ ਕਰੋ।
ਹੂੰ ਹੂੰ ਹਾਂ ਹਾਂ
ਮਾ ਬੁੱਗੇ ਉਰੇ 5000 ਰੁਪਇਆ ਲੱਗਦਾ ਪਲੇ ਕਰਨੇ ਆ ਮਹੀਨੇ ਦਾ।
ਹਾਂ ਹਾਂ।
ਕਿਉਂ ਸਾਲੀ? ਕਹਿੰਦਾ ਜੀ ਮੇਰੇ ਕੋਲ ਤਾਂ 50 ਰੁਪਏ ਨਹੀਂ ਹੈ।
ਐਮੀ ਵਿਰਕ, ਹਾਂ
ਐਮੀ ਵਿਰਕ। ਮੈਂ ਕਿਹਾ ਬੱਚੇ ਵੀ ਉਹ ਗਰਿੱਲਾਂ ਉੱਥੇ ਬੈਠੋ, ਮੈਂ ਸਾਰਾ ਗਾਣਾ ਲਾਂਦਾ।
ਸਟਾਰਟਿੰਗ ਗੱਲ ਸੀ,
ਹਾਂ,
ਉਹ ਗਾਣਾ ਲਾਇਆ, ਕੁੜੀਆਂ ਹੱਥ ਨੇ ਆਇਆ, ਚਾਰ ਮੁੰਡੇ ਆ ਗਏ, ਕਹਿੰਦੇ ਆ ਸੀਡੀ ਦਿਓ ਜੀ ਐਮੀ ਵਿਰਕ ਦੀ।
ਐਮੀ ਵਿਰਕ ਦੀ ਇਹ ਪਹਿਲੀ ਸੀਡੀ ਦੀ ਗੱਲ ਹੈ।
ਪਹਿਲੀ ਸੀਡੀ ਜਾਂ ਪਹਿਲੀ ਸਟਾਰਟਿੰਗ ਜਦੋਂ ਕਾਲਜ ਪੜ੍ਹਦਾ ਸੀਗਾ।
ਹਾਂ
ਤੇ ਉਸ ਤੋਂ ਬਾਅਦ ਉਹਨੂੰ ਮੈਂ ਬੁਲਾਇਆ, ਮੈਂ ਬੱਚੇ ਉਰੇ ਆ ਗੱਲ ਸੁਣ, ਆ ਦੇਖ ਮਾਂ ਹੁਣ ਇੱਥੇ ਸੇਲ ਮਰਦੀ ਨਹੀਂ, ਚਾਰ ਸੀਡੀਆਂ ਮੰਗਦੇ ਹੁਣ ਇਹ।
ਹਾਂ,
ਕਹਿੰਦਾ ਜੀ ਫੇਰ ਹੁਣ ਕਿਆ ਕਰਾਂ? ਮੈਂ ਇਹਨਾਂ ਨੂੰ ਇਹ ਤਾਂ ਕਰ ਤੂੰ, ਉਹ ਸੀਡੀਆਂ ਦੇ ਕੇ ਗਿਆ ਸਾਨੂੰ ਪੰਜ ਬਣਾ ਕੇ। ਫਿਰ ਉਹ ਕਾਪੀ ਕਰਦੇ ਵਿਕੀ ਗਈਆਂ, ਫਿਰ ਉਹ ਕੰਪਨੀ ਦਾ ਰਾਈਟ ਆ ਗਿਆ।
ਅੱਛਾ।
ਫਿਰ ਮੈਂ ਉਹਨੂੰ ਇਹ ਵੀ ਕਿਹਾ ਬਲਕਿ ਮੈਂ ਜੀ ਤੇਰੇ ਕੋਲ ਪਹਿਲਾਂ ਕਸਟਮਰ ਦਾ ਕਾਲ ਆਏਗੀ, ਉਹਨੂੰ ਆਪਣੇ ਨਾਲ ਲੰਚ ਜਾਂ ਡਿਨਰ ਕਰਾਈ।
ਐਮੀ ਵਿਰਕ ਨੂੰ ਤੁਸੀਂ ਸਲਾਹ ਦਿੱਤੀ।
ਆਹ ਦਿੱਤੀ।
ਅੱਛਾ ਜੀ,
ਮੈਂ ਦੇਖੀ ਫਿਰ ਅੱਜ ਐਮੀ ਵਿਰਕ ਕਿੱਥੇ ਆ, ਮੁੜ ਕੇ ਨਹੀਂ ਇੱਥੇ ਦਿਖਿਆ ਸਾਨੂੰ,
ਅੱਜ ਐਮੀ ਵਿਰਕ ਸਟਾਰ ਹੈ,
ਸਟਾਰ ਬਣਿਆ ਵਾ।
ਨਜ਼ਰ ਨਹੀਂ ਆਇਆ।
ਪਰ ਤੁਹਾਡੇ ਕੋਲੇ ਨਹੀਂ ਆਇਆ।
ਸਾਨੂੰ ਬੜੀ ਖੁਸ਼ੀ ਹੈ ਉਸ ਚੀਜ਼ ਦੀ ਵੀ ਹਾਂ ਇਹ ਸਟਾਰ ਬਣ ਗਿਆ।
ਹਾਂ ਚਲੋ, ਹਾਂ ਬਸ
ਸਾਨੂੰ ਹਰ ਇੱਕ ਸਿੰਗਰ ਦੀ ਖੁਸ਼ੀ ਹੁੰਦੀ ਸੀ ਵੀ ਜਿਹੜਾ ਬੱਚਾ ਕਾਮਯਾਬ ਹੋਵੇ, ਬਹੁਤ ਅੱਛਾ ਲੱਗਦਾ ਸਾਨੂੰ ਉਹ, ਚਾਹੇ ਉਹ ਐਮੀ ਵਿਰਕ ਹੈ, ਚਾਹੇ ਸ਼ੈਰੀ ਮਾਨ ਹੈ, ਚਾਹੇ ਕੋਈ ਵੀ ਹੈ, ਹੈਂ ਅੱਛੇ ਲੱਗਦੇ ਆ।
ਤੁਹਾਨੂੰ ਖੁਸ਼ੀ ਜਿਹੜਾ ਕਾਮਯਾਬ ਹੋ ਗਿਆ, ਚਲੋ ਹਨਾ ਜੀ। ਕੋਈ ਵੀ ਹੈ ਇਹਦੀ। ਹਾਂ ਹੂੰ
ਹੁਣ ਸਾਡੇ ਬਿਲ ਸਿੰਘ ਆ, ਅਸੀਂ ਉਹਨੂੰ ਸਪੋਰਟ ਬਹੁਤ ਕੀਤੀ ਹੈ, ਉਹ ਨਹੀਂ ਕਾਮਯਾਬ ਹੋਇਆ ਵਿਚਾਰਾ, ਉਹਦੀ ਕਿਸਮਤ ਹੈ ਜੀ।
ਹੂੰ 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 ਪਰ ਇਹ ਲੱਕ ਵੀ ਹੁੰਦਾ, ਕੋਈ ਚੱਲ ਜਾਂਦਾ, ਕੋਈ ਨਹੀਂ ਚੱਲਦਾ, ਆਰਟਿਸਟ ਸਾਰੇ ਵਧੀਆ ਹੁੰਦੇ।
ਬਸ ਬਸ, ਕਿਸੇ ਦਾ ਇੱਕੇ ਗਾਣਾ ਉਹਨੂੰ ਬਣਾਉਂਦਾ ਜੀ।
ਸ਼ੈਰੀ ਮਾਨ ਵੀ ਤਾਂ ਯੂਨੀਵਰਸਿਟੀ ਵਾਲਾ ਮੁੰਡਾ ਸੀਗਾ ਜੀ, ਸ਼ੈਰੀ ਮਾਨ।
ਹਾਂ, ਸ਼ੈਰੀ ਮਾਨ ਵੀ ਯੂਨੀਵਰਸਿਟੀ ਦਾ ਹੀ।
ਸ਼ੈਰੀ ਮਾਨ ਨਾਲ ਕਿਵੇਂ ਰਿਹਾ?
ਸ਼ੈਰੀ ਮਾਨ ਦੀਆਂ ਵੀ ਇਸੇ ਹੀ ਕੈਸਟਾਂ ਆਉਂਦੀਆਂ ਕੁੜੀਆਂ ਲੈਣ। ਸ਼ੈਰੀ ਮਾਨ ਜੀ ਦੀ ਨਵੀਂ ਕੈਸਟ ਹੋਈ ਕਿ ਉੱਥੇ ਕੁੜੀਆਂ ਮੁੰਡੇ ਇਕੱਠੇ ਹੁੰਦੇ, ਸਪੈਸ਼ਲ ਕੁੜੀਆਂ ਆਉਂਦੀਆਂ ਸ਼ੈਰੀ ਮਾਨ ਜੀ ਦੀ ਨਵੀਂ ਕੈਸਟ ਤੋਂ, ਸਾਨੂੰ ਪਤਾ ਨਹੀਂ ਨਵੀਂ ਆ ਰਹੀ ਹੈ, ਉਹ ਪਹਿਲਾਂ ਦੱਸ ਦਿੰਦੇ ਆ ਕੇ।
ਅੱਛਾ, ਸ਼ੈਰੀ ਨੂੰ ਕੁੜੀਆਂ ਜ਼ਿਆਦਾ ਸੁਣਦੀਆਂ ਸੀ,
ਹਾਂ, ਕੁੜੀਆਂ ਬੜੀਆਂ ਸੁਣਦੀਆਂ ਸੀ।
ਬੜਾ ਅੱਛਾ ਦੌਰ ਸੀ ਇਹ ਚੀਜ਼ਾਂ, ਬਹੁਤ ਜ਼ਿਆਦਾ ਕੁੜੀਆਂ ਵੀ ਪਸੰਦ ਕਰਦੀਆਂ ਸੀਗੀਆਂ, ਉਹ ਵੀ ਗਾਇਕੀ ਨੂੰ ਪਸੰਦ ਕਰਦੀਆਂ।
ਸ਼ੈਰੀ ਨੂੰ ਕੁੜੀਆਂ ਜ਼ਿਆਦਾ ਸੁਣਦੀਆਂ ਸੀ।
ਜਿਹੜੇ ਉਹਨੇ ਗਾਣਾ ਗਾਇਆ ਹੈ ਪਹਿਲਾਂ, ਉਹ ਕਿਹੜਾ ਗਾਇਆ ਸੀ ਉਹਨੇ?
ਯਾਰ ਅਣਮੁੱਲੇ,
ਯਾਰ ਅਨਮੋਲੇ,
ਯਾਰ ਅਣਮੁੱਲੇ, ਹਾਂ, ਹਵਾ ਦੇ ਬੁੱਲੇ,
ਹਾਂ ਹਿੱਟ
ਉਹਦੇ ਕਰਕੇ ਹਰ ਇੱਕ ਬੰਦਾ ਪਸੰਦ ਕਰਦਾ ਸੀਗਾ।
ਯੂਨੀਵਰਸਿਟੀ ਨਾਲ ਟੱਚ ਸੀ ਨਾ ਗਾਣਾ, ਪੁਰਾਣੀਆਂ ਯਾਦਾਂ ਸੀ ਸਾਰੀਆਂ।
ਯੂਨੀਵਰਸਿਟੀ ਨਾਲ ਟੱਚ ਸੀ ਸਾਰੇ ਸਟੂਡੈਂਟ ਜ਼ਿੰਦਗੀ ਦੇ ਨਾਲ।
ਹਾਂ, ਪੁਰਾਣੀਆਂ ਯਾਦਾਂ ਜੋ ਪੜ੍ਹ ਕੇ ਚਲੇ ਗਏ ਉਹਨਾਂ ਦੇ ਨਾਲ ਟੱਚ ਕਰਦਾ ਸੀ।
ਹਾਂ, ਅੱਜ ਵੀ ਤੁਹਾਡੇ ਕੋਲ ਕੈਸਟਾਂ ਪਈਆਂ ਨੇ, ਦੇਖ ਰਹੇ।
ਸਭ ਚੱਲਦਾ ਜੀ।
ਤੇ ਤੁਹਾਡਾ ਬਹੁਤ ਧੰਨਵਾਦ ਜੀ।
ਨਹੀਂ ਨਹੀਂ, ਕੋਈ ਮੋਸਟ welcome sir, ਕੋਈ ਚੱਕਰ ਨਹੀਂ।
ਸ਼ੁਕਰੀਆ ਜੀ। ਮੇਰੀ ਮੁਲਾਕਾਤ ਅੱਜ ਹੋਈ ਆ ਅੰਕਲ ਹੋਰਾਂ ਨਾਲ, ਹਾਲਾਂਕਿ ਇੱਥੋਂ ਗਾਣੇ ਸੁਣਦੇ ਆ ਅਸੀਂ, ਇਸ ਮਾਰਕੀਟ ਚੋਂ 3-4 ਸਾਲ ਤੋਂ ਗੁਜ਼ਰ ਰਹੇ ਆ ਤੇ ਅੱਜ ਇਹ ਸਾਂਝ ਪਈ ਆ ਗੱਲਾਂ ਬਾਤਾਂ ਕਰਕੇ, ਜਿਹੜਾ ਅਸੀਂ ਉਹ ਸਾਰੀ ਗੱਲਬਾਤ ਰਿਕਾਰਡ ਵੀ ਕਰ ਲਈ ਆ, ਹੁਣ ਤੁਹਾਡੇ ਤੱਕ ਵੀ ਆ ਗਈ ਹੋਣੀ ਆ। ਦੌਰ ਮੈਂ ਦੱਸਿਆ ਸੀ ਕਿ ਤਿੰਨ ਪੀੜ੍ਹੀਆਂ ਜਿਸ ਤਰ੍ਹਾਂ ਇਸ ਦੁਕਾਨ ਨੇ ਦੇਖ ਲਈਆਂ, ਉਸੇ ਤਰ੍ਹਾਂ ਇੱਕ ਜਿਹੜਾ ਮਿਊਜ਼ਿਕ ਦਾ ਵੀ ਦੌਰ ਦੇਖ ਲਿਆ ਬਦਲਦਾ, ਕੈਸਟਾਂ ਤੋਂ ਸੀਡੀ ਤੋਂ ਆਪਣਾ ਤੁਸੀਂ ਦੇਖੋਗੇ ਜਿਹੜਾ ਪੈਨ ਡਰਾਈਵਸ ਆ ਗਈਆਂ, ਪੈਨ ਡਰਾਈਵਸ ਤੋਂ ਫੋਨ ਆ ਗਏ, ਫੋਨਾਂ ਦੇ ਵਿੱਚ ਚੱਲਣ ਲੱਗ ਗਿਆ, ਬਲੂਟੁੱਥ ਆ ਗਏ, ਕਈ ਤਰ੍ਹਾਂ ਦੇ, ਸਾਰੇ ਤਰ੍ਹਾਂ ਦੇ ਇਹਨਾਂ ਕੋਲੇ ਉਹ ਹੈਗੀਆਂ ਨੇ ਚੀਜ਼ਾਂ, ਤਵਿਆਂ ਤੋਂ ਲੈ ਕੇ ਸਾਰਾ ਕੁਝ ਪੁਰਾਣਾ ਪਿਆ। ਤਾਂ ਪੂਰੀ ਇੱਕ ਜਿਹੜੀ ਲਾਇਬ੍ਰੇਰੀ ਆ ਇਹ ਮਿਊਜ਼ਿਕ ਦੀ, ਸੀਡੀਆਂ ਦੇਖੋਗੇ ਤਾਂ ਹਰ ਪੁਰਾਣੇ ਸਿੰਗਰ ਦੀਆਂ ਸੀਡੀਆਂ ਪਈਆਂ ਨੇ।